ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਆਜੋ ਯਾਰ, ਫੋਟੋ ਕਰ ਲਈਏ।
ਆਜੋ ਫਿਰ ਫੋਟੋ ਕਰ ਲਈਏ।
ਆਜੋ।
ਆਜੋ ਸਾਰੇ।
ਛੱਡ ਜਾਂਦੇ। ਚੱਕੋ ਜੀ, ਚੱਕੋ ਇੱਧਰ। ਬਹਿ ਜਾ ਬਾਬਾ, ਬਹਿ ਜਾ। ਠੀਕ ਆ ਜੀ। ਹਾਂਜੀ, ਹਾਂਜੀ।
ਸਿੰਘ, ਪੱਪੂ ਸਿੰਘ, ਸੁਖਜਿੰਦਰ ਸਿੰਘ, ਬਲਵਿੰਦਰ ਸਿੰਘ, ਬਾਕੀ ਸਾਰੇ, ਬਲਜੀਤ ਆ, ਸਾਰੇ ਆਪਣੇ ਪੁਰਾਣੇ ਵਰਕਰ ਆ, ਪੁੰਨੂ ਵਰਗੇ, ਨਿਰਮਲ ਆ, ਸਾਰੇ ਬੈਠੇ ਹੋ ਤੇ ਬੀਬੀਆਂ ਮਾਈਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਮਨੀ ਆ ਮੁੰਡੇ ਦਾ ਨਾਂ ਇਹਦਾ ਮਨਪ੍ਰੀਤ, ਇਹਦੇ ਘਰੇ ਇਕੱਠੇ ਹੋਏ ਆ। ਉਹ ਇਹ ਜਿਹੜਾ ਕੰਮ ਹੈ, ਇਸ ਤਰ੍ਹਾਂ ਦੀ ਜਿਹੜੀ ਪੱਖਪਾਤ ਕਰਨਾ ਲੋਕਾਂ ਨਾਲ, ਸਹੂਲਤ ਕਿਸੇ ਦੀ, ਠੀਕ ਹੈ, ਤੇ ਨਾਂ ਇਹਨਾਂ ਦਾ। ਕੰਮ ਕਿਸੇ ਦਾ ਤੇ ਨਾਂ ਇਹ ਕਰਦੇ ਆ, ਫੋਕੀ ਵਾਹ ਵਾਹ ਖੱਟਣ ਨੂੰ ਫਿਰਦੇ ਆ। ਸੋ ਇਹ ਜਿਹੀਆਂ ਗੱਲਾਂ ਤੋਂ ਆਪਾਂ ਸੁਚੇਤ ਰਹਿਣਾ। ਜਿਹੜਾ ਕੁਝ ਦੇ ਰਿਹਾ ਹੁਣ ਅੱਜ ਮੌਜੂਦਾ ਸਮੇਂ ਦੇ ਵਿੱਚ, ਕੱਲ ਕਿਸਾਨਾਂ ਦੇ ਖਾਤਿਆਂ 'ਚ 19ਵੀਂ ਕਿਸ਼ਤ ਪਾਈ ਹੈ। ਤਾਂ ਮਤਲਬ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਆ ਲੋਕਾਂ ਨੂੰ ਸਹੂਲਤਾਂ ਦੇਣ ਦਾ, ਘਰਾਂ ਦੀ ਸਹੂਲਤ ਆ, 5 ਲੱਖ ਦਾ ਆਯੁਸ਼ਮਾਨ ਕਾਰਡ ਆ, ਨੀਲੇ ਕਾਰਡਾਂ ਦੀ ਇੱਥੇ ਹੁਣੇ ਗੱਲਾਂ ਕਰੀ ਜਾਂਦੇ ਸੀਗੇ। ਨੀਲੇ ਕਾਰਡਾਂ ਨੂੰ ਨਵੇਂ ਤਾਂ ਬਣਾਉਣੇ ਕੀ ਆ, ਉਹਦੇ 'ਚ ਨਾਂ ਚੜਾਉਣਾ, ਉਹ ਨਾਂ ਨਹੀਂ ਚੜਦਾ ਹੈਗਾ। ਕੋਈ ਬੱਚਾ ਪੈਦਾ ਹੋ ਗਿਆ, ਕੋਈ ਬਹੂ ਵਿਆਹ ਕੇ ਲੈ ਆਇਆ, ਅਗਲਾ ਨਾਂ ਨਹੀਂ ਚੜਦਾ ਹੈਗਾ। ਤੋ ਇਹ ਜਿਹੀਆਂ ਜਿਹੜੀਆਂ ਸਹੂਲਤਾਂ ਉਹ ਕੱਟੀ ਜਾ ਰਹੇ ਆ ਲੋਕਾਂ ਦਾ, ਜਿਨ੍ਹਾਂ 'ਚ ਫਾਇਦਾ ਹੁੰਦਾ, ਤੇ ਸਹੂਲਤਾਂ ਸਾਰੀਆਂ ਮੋਦੀ ਸਾਹਿਬ ਨੇ ਦਿੱਤੀਆਂ ਤੇ ਇਹ ਆਪਦੇ ਨੰਬਰ ਬਣਾਉਣ ਤੇ ਲੱਗੇ ਹੋਏ ਆ। ਤੋ ਇਹੋ ਜਿਹੀਆਂ ਜੇ ਆਪਾਂ ਸਹੂਲਤਾਂ ਲੈਣੀਆਂ ਤਾਂ ਆਪਾਂ ਨੂੰ ਹੁਣ ਇੱਕ ਹੋਰ ਹੰਭਲਾ ਮਾਰਨਾ ਪਊਗਾ। 2027 ਦੇ ਵਿੱਚ ਚੋਣਾਂ ਆ ਰਹੀਆਂ ਐਮਐਲਏ ਦੀਆਂ, ਤੇ ਆਪਾਂ ਨੂੰ ਭਾਰਤੀ ਜਨਤਾ ਪਾਰਟੀ ਦਾ ਜੱਚ ਕੇ ਸਾਥ ਦੇਣਾ ਪਊਗਾ। ਜੇ ਸਾਥ ਦੇਵਾਂਗੇ, ਜਿਨ੍ਹਾਂ ਸਟੇਟਾਂ 'ਚ, ਹਰਿਆਣੇ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਹੁਣ ਦਿੱਲੀ 'ਚ ਵੀ ਬਣ ਗਈ ਹੈ। ਹਰਿਆਣੇ 'ਚ ਆਹੀ 5 ਲੱਖ ਵਾਲਾ ਕਾਰਡ, 5 ਲੱਖ ਮੋਦੀ ਦਿੰਦਾ, 5 ਲੱਖ ਰੁਪਈਆ ਹਰਿਆਣੇ ਦੀ ਸਰਕਾਰ ਦਿੰਦੀ ਹੈ। ਉਹ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਜੇ ਆਪਾਂ ਇੱਥੇ ਵੀ ਕਰਾਉਣਾ ਚਾਹੁੰਦੇ ਹਾਂ, ਆਪਣੀਆਂ ਗੱਲਾਂ ਮਨਾਉਣਾ ਚਾਹੁੰਦੇ ਹਾਂ, ਤਾਂ ਆਪਾਂ ਨੂੰ ਭਾਰਤੀ ਜਨਤਾ ਪਾਰਟੀ ਦਾ ਸਾਥ ਦੇਣਾ ਪਊਗਾ। ਤਾਂ ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹੇ ਦੇ ਪ੍ਰਧਾਨ ਸ੍ਰੀ ਸਰੂਪ ਚੰਦ ਸਿੰਗਲਾ ਸਾਹਿਬ ਨੂੰ, ਬਾਕੀ ਸਾਰੀਆਂ ਗੱਲਾਂ ਤੁਹਾਨੂੰ ਇਹ ਦੱਸਣਗੇ। ਸਰੂਪ ਚੰਦ ਜੀ ਸਿੰਗਲਾ ਸਾਹਿਬ।
ਬਹੁਤ ਹੀ ਸਤਿਕਾਰਯੋਗ ਸਰਦਾਰ ਬਲਦੇਵ ਸਿੰਘ ਆਕਲੀਆ ਜੀ, ਇੰਚਾਰਜ ਸਾਡੇ ਇਸ ਏਰੀਏ ਦੇ, ਕਿਰਨਦੀਪ ਜੀ ਲਾਮਾ ਸੱਜਾ ਸਾਡੇ ਮੰਡਲ ਦੇ ਪ੍ਰਧਾਨ, ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ, ਮੈਂ ਆਈਆਂ ਹੋਈਆਂ ਸਤਿਕਾਰਯੋਗ ਭੈਣਾਂ, ਬਜ਼ੁਰਗੋ, ਨੌਜਵਾਨ ਸਾਥੀਓ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਮਨਪ੍ਰੀਤ ਸਿੰਘ ਜਿਨ੍ਹਾਂ ਦੇ ਘਰੇ ਇਕੱਠੇ ਹੋਏ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਸਾਰੇ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜਿਹੜਾ ਦੌਰ ਹੈ, ਅੱਜ ਦੇ ਹਾਲਾਤ ਹੈ, ਬਹੁਤ ਬਦਤਰ, ਬਦ ਤੋਂ ਬਦਤਰ ਹਾਲਾਤ ਹੈ। ਜਿੱਥੇ ਨਸ਼ਿਆਂ ਦੀ ਭਰਮਾਰ ਹੈ, ਕੰਮਕਾਰ ਬਿਲਕੁਲ ਹੈ ਨਹੀਂ, ਠੇਕੇਦਾਰਾਂ ਦੇ ਕੰਮ ਬੰਦ ਹੋਏ ਆ, ਉਸਾਰੀ ਦੇ ਕੰਮ ਬੰਦ ਹੈ, ਗ੍ਰਾਂਟਾਂ ਆ ਨਹੀਂ ਰਹੀਆਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਫੋਟੋ ਕਰਾਂਗੇ, ਇੱਥੇ ਖੜੇ ਰਹੋ ਭਾਵੇਂ, ਬਸ ਬੰਨ ਲਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।